ਨਾਲ।
ਠੀਕ।
ਹਾਂ।
ਪਾ ਲਓ, ਪਾ ਲਓ।
ਅੱਛਾ, ਇੱਥੇ ਇੱਥੇ ਲਿਆ।
ਹਾਂ, ਪਾ ਲਓ ਤੁਸੀਂ, ਕੋਈ ਨਹੀਂ, ਪਾ ਲਓ, ਪਾ ਲਓ।
ਤੁਸੀਂ।
ਨਹੀਂ, ਮੈਂ ਛੱਕ ਕੇ ਆਉਣਾ ਜੀ।
ਆ ਜਾਓ ਭੈ ਆ ਜਾਓ ਭੈਣ ਜੀ।
ਆਂਟੀ, ਕੋਈ ਸਹੂਲਤ ਆਈ?
ਹੋਰ ਤੇ ਤੈਨੂੰ ਕੀ ਦੱਸੀਏ, ਤੇਰੇ ਤੂੰ ਕਿੱਥੇ ਜਾਨੀ?
ਮੈਂ ਨਰੇਗਾ ਦੇ ਫਾਰਮ ਭਰਾਏ।
ਨਰੇਗਾ ਦੇ?
ਹਾਂਜੀ।
ਨਰੇਗਾ ਦੇ ਫਾਰਮ ਬਣਾਏ ਤੇ ਉਹਦਾ ਜੋਬ ਕਾਰਡ ਹੈਗਾ?
ਨਹੀਂ ਆਂਟੀ, ਉਹਨਾਂ ਦਿੱਤਾ ਨਹੀਂ ਕੁੱਖ ਵੀ।
ਤੇ ਕੀ ਕੀ ਪ੍ਰੂਫ ਦਿੱਤੇ?
ਮੈਂ ਆਧਾਰ ਕਾਰਡ ਦੀ ਫੋਟੋ ਕਾਪੀ ਤੇ ਬੈਂਕ ਕਾਪੀ ਦੀ। ਹਾਂ।
ਇਹੋ ਪ੍ਰੂਫ ਆ, ਹੋਰ?
ਹੋਰ ਕੋਈ ਨਹੀਂ।
ਫੋਟੋ ਦਿੱਤੀ?
ਹਾਂਜੀ।
ਤੇ ਕਿਹਨੂੰ ਦਿੱਤੀ?
ਸਰਪੰਚ ਨੂੰ।
ਸਰਪੰਚ ਨੂੰ?
ਹਾਂਜੀ।
ਇੱਥੋਂ ਦਾ ਸਰਪੰਚ?
ਹਾਂਜੀ, ਨੋਨਿਆਂ ਦਾ।
ਨੋਨਿਆਂ ਦਾ?
ਹਾਂਜੀ।
ਅੱਛਾ, ਤੇ ਉਹ ਤੇਰਾ ਜੋਬ ਕਾਰਡ ਨੰਬਰ ਹੈਗਾ?
ਨਹੀਂ ਆਂਟੀ, ਉਹ ਨੀ ਦਿੱਤਾ ਉਹਨਾਂ ਨੇ।
ਜੇ ਤੇਰੇ ਕੋਲ ਜੋਬ ਕਾਰਡ ਨੰਬਰ ਨਹੀਂ ਹੈਗਾ, ਤੇਰੇ ਕੋਲ ਕਾਪੀ ਨਹੀਂ ਹੈਗੀ, ਤੇ ਫਿਰ ਤੇਰੇ ਨਰੇਗਾ ਤੇ ਜਾਣ ਦਾ ਫਾਇਦਾ ਕੋਈ ਨਹੀਂ।
ਹਾਂਜੀ। ਹਾਂਜੀ। ਮੈਂ ਤਦ ਨਹੀਂ ਗਈ ਆਂਟੀ, ਉਹਨਾਂ ਨੇ ਕੋਈ ਸਬੂਤ।
ਉਹ ਜੋਬ ਕਾਰਡ ਜਿਹੜਾ ਨਾ ਨੰਬਰ, ਇਹ ਜਿੱਥੇ ਵੀ ਜਾਓ ਉਹ ਉਹ ਹੋਣਾ ਚਾਹੀਦਾ ਵਾ।
ਹਾਂਜੀ। ਆਂਟੀ, ਕੋਈ ਸਹੂਲਤ ਨਹੀਂ ਦੇਣ ਦੇ ਸਾਨੂੰ। ਅਸੀਂ ਕੋਠਿਆਂ ਦੇ ਫਾਰਮ ਭਰਾਏ, ਕੋਈ ਸਹੂਲਤ ਨਹੀਂ ਆਈ।
ਸਹੂਲਤ ਤਾਂ ਸਰਪੰਚ ਖਾਈ ਜਾਂਦੇ ਆ ਤੇ ਦੇਣਾ ਕੀ ਹੈ?
ਹਾਂਜੀ।
ਜੋ ਮੈਂਬਰਾਂ ਸਰਪੰਚਾਂ ਕੋਲ ਆਉਂਦਾ, ਰਲ ਕੇ ਖਾਈ ਜਾਂਦੇ ਆ। ਗਰੀਬ ਹੈ ਜੇ ਪ- ਪਲੱਛਾਂ ਬਣਾਉਂਦੇ ਆ ਤੇ ਦੋ ਕਿਸ਼ਤਾਂ ਦੇ ਦਿੰਦੇ ਤੇ ਇੱਕ ਕਿਸ਼ਤ ਥੱਲੇ ਰੱਖ ਦਿੰਦੇ ਤੇ ਫੋਟੋ ਖਿੱਚ ਲੈਂਦੇ ਆ।
ਹਾਂਜੀ।
ਤੇ ਫਿਰ ਇਸ ਤਰ੍ਹਾਂ ਥੋੜੀ ਗੱਲ ਬਣਦੀ ਆ।
ਹਾਂਜੀ।
ਤੁਸੀਂ ਆਂਦੇ ਨਹੀਂ ਜੇ ਕੁਛ ਉਹਨਾਂ ਨੂੰ ਜਾ ਕੇ?
ਆਂਟੀ, ਬਥੇਰਾ ਆਖੀ ਦਾ, ਕੋਈ ਸਹੂਲਤ ਨਹੀਂ।
ਇਕੱਠੀਆਂ ਹੋ ਕੇ ਜਾਓ ਹਾਂ, ਅੱਠ ਦਸ ਬੁੜੀਆਂ ਵੀ ਇਕੱਠੀਆਂ ਹੋ ਕੇ ਤੇ ਜਾਓ ਤੇ ਉਹਨਾਂ ਆਖੋ ਵੀ ਸਾਨੂੰ ਕੀ ਸਹੂਲਤ ਆ।
ਆਖੀ ਦਾ ਕੋਈ ਸਹੂਲਤ ਨਹੀਂ ਆਉਂਦੀ।
ਤੇ ਫਿਰ ਨਰੇਗਾ ਦੇ ਤੇ ਤਾਂ ਤੇਰਾ ਜਾਣ ਦਾ ਧੀਏ ਫਾਇਦਾ ਹੀ, ਜਦੋਂ ਤੇਰਾ ਜੋਬ ਕਾਰਡ ਨੰਬਰ ਨਹੀਂ ਹੈਗਾ, ਤੇਰੀ ਕਾਪੀ ਨਹੀਂ ਹੈਗੀ, ਤੇ ਫਿਰ ਤੇਰਾ ਫਾਇਦਾ ਕੋਈ ਨਹੀਂਗਾ।
ਠੀਕ ਹੈ।
ਫਿਰ ਤੇ ਤੂੰ ਜਾ ਤੇ ਭਾਵੇਂ ਨਾ ਜਾ।
ਠੀਕ ਹੈ।
ਫਿਰ ਨਹੀਂ ਗੱਲ ਹੋਣੀ ਕੋਈ, ਤੇ ਤੂੰ ਜਾਵੀਂ ਨਾ ਤੇ ਐਵੇਂ ਖਪਦੀ ਨਾ ਫਿਰ ਵੀ। ਹੈਂ, ਵੇਖ ਘਰ ਦੀ ਹਾਲਤ ਕੀ ਬਣੀ ਆ। ਆ ਕੋਈ ਪਿੰਡ ਦਾ ਸਰਪੰਚ ਆ, ਕੋਈ ਕੀ ਗੱਲ ਆ? ਆਪ ਹੀ ਕੰਮ ਕਰਨਾ।
ਹਾਂਜੀ।
ਜੇ ਕਿਸੇ ਗਰੀਬ ਆ ਨਾ, ਉਹਨੂੰ ਸਰਪੰਚ ਨੂੰ ਚਾਹੀਦਾ ਵਾ ਵੀ ਜੇ ਤੇ ਪਿਲਸਣ ਆਉਂਦੀ ਆ, ਜੇ ਉਹਨਾਂ ਨੂੰ ਕੋਈ ਸਹੂਲਤ ਦੇਣੀ ਆ ਇਹ ਤਾਂ ਕੰਮ ਸਵਾਰੇ ਜਿਹੜਾ ਬਹੁਤਾ ਗਰੀਬ ਆ।
ਹਾਂਜੀ।
ਅਮੀਰਾਂ ਦਾ ਤਾਂ ਹਰ ਕੋਈ ਸਹੂਲਤ ਸਵਾਰਦਾ, ਗਰੀਬਾਂ ਦਾ ਸਵਾਰੇ ਤਾਂ ਪਤਾ ਫੇਰ ਲੱਗਦਾ ਵਾ।
ਹਾਂਜੀ।
ਹੁਣ ਕੀ ਹਾਲਤ ਆ, ਕੋਈ ਬੂਹਾ ਨਹੀਂ ਬਾਹਰ ਦਾ ਲੱਗਾ। ਵੇਖ ਪਹਿਲੋਂ ਕੀ ਹਾਲਤ ਬਣੀ ਆ। ਇਸ ਤਰ੍ਹਾਂ ਪਿੱਛੇ ਦੁਨੀਆ ਇਸੇ ਤਰ੍ਹਾਂ ਰਹਿੰਦੀ ਸੀਗੀ। ਤੇ ਪਰ ਇਹ ਗੱਲ ਆ ਕਿ ਹੁਣ ਜਿਹੜੀਆਂ ਸਹੂਲਤਾਂ ਚੱਲੀਆਂ ਨੇ, ਉਹ ਸਹੂਲਤਾਂ ਜ਼ਰੂਰ ਹੋਣੀਆਂ ਚਾਹੀਦੀਆਂ।
ਬੈਠੀ ਭੈਣ। ਭੈਣਾ, ਸੜੀ ਬਲੀ ਕੀ ਬਹਿਣਾ ਵਾ। ਉੱਥੇ ਮੈਂ ਫੈਲਾ ਲੈ ਕੇ ਗਈ ਆ ਤੇ ਆਹ ਵੇਖੋ, ਇਹਨੇ ਤਿੰਨ ਆਪਰੇਸ਼ਨ ਕਰਾਏ ਆ। ਆ ਬੱਚੇ ਨਿੱਕੇ ਨਿੱਕੇ ਆ, ਹੈਂ, ਤੇ ਜੇਰ ਇਹਦਾ ਵੀ ਪਹਿਲਾਂ ਪੂਰਾ ਹੋ ਗਿਆ, ਹੈਂ, ਤੇ ਉਹਨੂੰ ਕਿਤੇ ਮਾਂ ਨੂੰ ਸਹੂਲਤ ਨਹੀਂ ਮਿਲੀ, ਕਿਤੇ ਕੁਛ ਨਹੀਂ ਮਿਲੀ। ਤੇ ਮੈਂ ਉੱਥੇ ਫਾਈਲਾਂ ਲੈ ਕੇ ਗਈ ਆ ਤੇ ਅਗਲੇ ਅਗਲਿਆਂ ਨੇ ਉੱਥੇ ਜਮ੍ਹਾਂ ਨਹੀਂ ਕੀਤੀਆਂ ਵੀ, ਹੈਂ। ਤੁਸੀਂ ਕਾਰਡ, ਮੇਰੀ ਗੱਲ ਸੁਣੋ ਕਿ ਇਹਨੇ- ਇਹਦਾ ਕਾਰਡ ਕੂਡ ਕੋਈ ਬਣਾਇਆ, ਕੀਤਾ ਕੁਛ?
ਕਿਹਦਾ?
ਆ ਜਿਹੜੇ ਤੁਸੀਂ ਦਿੰਦੀਆਂ ਜੇ ਫਾਰਮ ਫੂਰਮ ਭਰ ਕੇ।
ਜਿਹੜੇ ਕਾਰਡ ਭਰੇ ਆ ਸਰਪੰਚ ਵੱਲ,
ਕੋਈ ਨਹੀਂ ਦਿੱਤਾ ਕਿਸੇ ਨੇ।
ਕੋਈ ਨਹੀਂ ਦਿੱਤਾ?
ਨਾ।
ਉਹਨਾਂ ਕੱਖ ਨੀ ਦਿੱਤਾ।
ਅਸੀਂ ਤੇ ਜਿੱਥੇ ਫਾਰਮ ਭਰਾਉਂਦੇ ਅਸੀਂ ਉੱਥੇ ਭਰਾ ਦਿੰਦੇ, ਜਿੱਥੇ ਦੱਸ ਪੈਂਦੀ ਉੱਥੇ ਭਰਾ ਦਿੰਦੇ।
ਇਹ ਤੁਹਾਡਾ ਫਿਰ ਬਿੱਲ
ਕੋਈ ਸਹੂਲਤ ਸਾਨੂੰ ਮਿਲੀ ਨਹੀਂ ਅੱਜ ਦੇ ਦਿਨਾਂ ਤੱਕ।
ਤੇ ਤੁਸੀਂ ਮੁੜ ਕੇ ਪੁੱਛਦੇ ਵੀ ਨੀ ਗੇ।
ਹਾਂ ਤੇ ਪੁੱਛ ਕੇ ਕੀ ਗੇੜੇ ਮਾਰੀ ਦੇ ਆ, ਕੋਈ ਕੁਛ ਨੀ ਕਿਤੇ।
ਪੁੱਛ ਗੇੜੇ ਮਾਰੀ ਦਾ
ਜੇ ਕੋਠੇ ਭਰਾਏ ਉਹ ਨੀ ਆਏ, ਜੇ ਕੋਈ ਸਿਲੰਡਰਾਂ ਦੇ ਭਰਾਏ ਤਿੰਨ ਵਾਰੀ ਉਹ ਨੀ ਆਏ ਉਹਦੇ।
ਸਿਲੰਡਰਾਂ ਦੇ ਭਰਾਏ ਉਹ ਨਹੀਂ ਆਏ, ਜੇ ਨਰੇਗਾ ਦੇ ਭਰਾਏ ਉਹ ਨਹੀਂ ਆਏ, ਕੋਈ ਸਹੂਲਤ ਨਹੀਂ ਮਿਲਣ ਦੀ।
ਨਰੇਗਾ ਦਾ ਤੇ ਚਲੋ ਗੱਲ ਖਤਮ ਹੋ ਗਈ ਨਾ, ਨਰੇਗਾ 'ਚ ਤੇ ਨਾ- ਉਹ ਹੈ ਨੀ ਗਾ ਦੂਜਾ।
ਕਣਕ ਨਹੀਂ ਕਿਤੇ ਸਾਨੂੰ ਮਿਲ।
ਰੁਪਈਆ ਦੇ ਦੇ।
ਭੈਣ, ਮੈਂ ਤੇ ਆਪ ਉੱਥੋਂ ਆਈ ਕਚਹਿਰੀਆਂ ਚੋਂ ਧੱਕੇ ਖਾਂਦੀ, ਉੱਥੇ ਨਾ ਕੋਈ ਸੁਣਦਾ ਤੇ ਨਾ ਸੁਣਾਉਂਦਾ, ਤੇ ਪਹਿਲਾਂ ਲੈ ਕੇ ਗਈ ਮੈਂ। ਮੈਂ ਤੇ ਆਪ ਜਮ੍ਹਾਂ ਕਰਾਉਣ ਗਈ ਹਾਂ ਤੇ ਅਗਲੇ ਮੇਰੀ ਬੇਇੱਜ਼ਤੀ ਹੋਈ ਤੇ ਮੈਂ ਆ ਗਈ ਹਾਂ। ਮੈਂ ਤੇ ਆਪ ਦੁਖੀ ਬੜੀ ਹਾਂ, ਮੈਂ ਕੀ ਕਰਾਂ ਵੀ। ਆ ਵੇਖ, ਕਿਤੇ ਪੱਠਾ ਦੱਥਾ ਪਾਉਣਾ ਸੀ, ਕਈ ਕੰਮ ਕਰਨੇ ਸੀ, ਮੈਂ ਤੇ ਆਪਣੇ ਘਰ ਦੇ ਕੰਮ ਛੱਡ ਕੇ ਤੇ ਫੇਰ ਮੈਂ ਗਈ ਹਾਂ। ਤੇ ਮੈਂ ਦੱਸ ਕੀ ਕਰਾਂ ਵੀ? ਮੇਰੇ ਕੋਲ ਪੈਸੇ ਹੁੰਦੇ ਤੇ ਮੈਂ ਤਾਂ ਕਿਰਾਇਆ ਭਾੜਾ ਲਾ ਕੇ ਤੇ ਉੱਥੋਂ ਆਈ ਹੁਣ। ਹੈਂ, ਆ ਵੇਖ ਵਿਚਾਰੀ ਦਾ ਕੋਈ ਹਾਲ ਆ? ਹੈਂ, ਆ ਨੌਵਾਂ ਧੀਆਂ ਦੇ ਹਾਲ ਆ। ਨਾ ਕੋਈ ਵਿਚਾਰੀ ਦਾ ਤਿੰਨ ਆਪਰੇਸ਼ਨ ਕਰਾਏ ਤੇ ਤਾਂ ਨਹੀਂ ਕੁਛ ਮਿਲਿਆ। ਜੇ ਵਿਚਾਰੀ ਦੇ ਬੱਚੇ ਆ ਤੇ ਉਹ ਵੇਖ ਕਿਸ ਤਰ੍ਹਾਂ, ਤੇ ਘਰ ਬਾਹਰ ਤੇ ਉਹ ਨਹੀਂ ਕਿਸੇ ਕੰਮ ਦਾ ਹੈ। ਦੱਸ, ਇਹਨਾਂ ਬਾਰੇ ਮੈਂ ਧੱਕੇ ਖਾਂਦੀ ਫਿਰਦੀ ਵੀ ਚੱਲ ਕਿਸੇ ਦਾ ਭਲਾ ਕਰਨਾ ਜ਼ਰੂਰੀ ਆ ਤੇ ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ ਵੀ।
ਕੋਲੋਂ ਭਾਜੀ ਗੋਲੀ ਸੀਮੈਂਟ ਦੀ।
ਦੱਸ ਲੈ।
ਹੋਰ ਬੀਬੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਭੈਣ।
ਵਧੀਆ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੇ ਤੁਹਾਡੇ?
ਹਾਂਜੀ, ਵਧੀਆ ਵਧੀਆ, ਤੂੰ ਸੁਣਾ?
ਵਧੀਆ ਤੁਸੀਂ ਆ ਆਪਣੀ ਸੁਣਾਓ।
ਬੀਬੀ, ਚਾਹ ਨਹੀਂ ਬਣਾਈ?
ਨਹੀਂ, ਚਾਹ ਤਾਂ
ਚੱਲ ਕੋਈ ਨੀ ਪੁੱਤ, ਬਣ ਜਾਂਦੀ ਚਾਹ।
ਅੱਛਾ।
ਕੋਈ ਨੀ। ਘਰੀ ਫਿਰਦੇ ਲੱਤਾਂ ਤੁੜਾਉਂਦੇ ਫਿਰਦੇ ਜੇ ਤੇ ਫਿਰ ਕੀ ਫਾਇਦਾ ਵਾ ਸਰਪੰਚਾਂ ਨੂੰ ਵੋਟਾਂ ਪਾਉਣ ਦਾ? ਨਹੀਂ ਉਹ ਆਇਆ ਭਜਾਇਆ ਕਰੋ।
ਵੱਲ ਨਾ ਤੋੜਦੀ ਪੈਰਾਂ 'ਚ।
ਬਾਕੀ ਤੇ ਸਵਾਦ ਪਰ ਅਗਲਿਆਂ ਨੂੰ ਨਹੀਂ ਨਾ ਚਾਹੀਦਾ ਇਸ ਤਰ੍ਹਾਂ ਕਰਨਾ। ਉਹਨਾਂ ਨੂੰ ਵੀ ਸਮਝਣੀ ਚਾਹੀਦੀ ਕੋਈ ਗੱਲ ਕਿ ਸਾਨੂੰ ਤੇ ਹਰ ਘੜੀ ਇਹਨਾਂ ਦੀ ਲੋੜ ਆ ਤੇ ਇਹਨਾਂ ਨੂੰ ਸਾਡੀ ਲੋੜ ਆ, ਤੇ ਅਸੀਂ ਇਸ ਤਰ੍ਹਾਂ ਨਾ ਕਰੀਏ। ਆਵੇ ਪਹਿਲਾਂ ਧੀਆਂ ਜਵਾਨ ਆ।
ਤੇ ਸਰਪੰਚ ਨੂੰ ਚਾਲੀ ਸਾਲ ਹੋ ਗਏ, ਕਰਦਾ ਕੱਖ ਨੀ।
ਅੱਜ ਜੇ ਇੱਕ ਸਰਪੰਚ ਨੂੰ ਚਾਲੀ ਸਾਲ ਹੋ ਗਏ ਆ ਵੋਟਾਂ ਪਾਉਂਦਿਆਂ ਤੇ ਫਿਰ ਵੀ ਕੁਛ ਨਹੀਂ ਸਰਿਆ, ਫਿਰ ਇਹਦੇ ਚ ਭੈਣ ਫਾਇਦਾ ਵੀ ਕੀ ਹੈ ਤੁਹਾਨੂੰ? ਹੈਂ, ਫਿਰ ਤਾਂ ਲੱਤਾਂ ਤੁਸੀਂ ਆਪਣੀਆਂ ਤੜਾਉਂਦਾ ਹੀ ਆਪ ਹੀ, ਪੱਠੇ ਲਿਆਉਣੇ, ਪਾਣੀ ਢਾਉਣਾ, ਫਿਰ ਕਈ ਘਰ ਦੇ ਕੰਮ ਆ।
ਕੋਈ ਵੀ ਨਹੀਂ ਤੇ। ਹੋਰ
ਹੁਣ ਪਿਛਲੀਆਂ ਗੱਲਾਂ ਜਿਹੜੀਆਂ ਕਿ ਨਹੀਂ, ਇਹੋ ਹੀ ਸਾਨੂੰ ਹੁਣ ਚੇਤੇ ਆਉਂਦੀਆਂ ਨੇ।
ਉਹ ਗਈਆਂ ਬੱਸ ਤੇ। ਹਾਂ।
ਉਹ ਕਿ ਪਿਛਲੀਆਂ ਗੱਲਾਂ ਸਾਨੂੰ ਚੇਤੇ ਆਉਂਦੀਆਂ ਤੇ ਹੁਣ ਸਾਨੂੰ ਰੋਣ ਆਉਂਦਾ ਵਾ ਉਹ ਗੱਲਾਂ ਸੁਣ ਸੁਣ ਕੇ।
ਆਖੀ ਦਾ ਕੀ ਕਰੀਏ, ਧੀਆਂ ਦੇ ਸਿਰ ਤੇ ਸਾਰਾ ਘਰ ਬਹੂਆ ਹੁੰਦਾ ਵਾ।
ਹਾਂ।
ਆਖੀ ਦਾ ਵਾ ਧੀਆਂ ਨੂੰ ਵੀ ਕਿੱਥੇ ਬੰਦਾ ਕਰੇ।
ਤੇ ਧੀਆਂ ਨੂੰ ਵੀ ਕੁਛ ਘਰ ਹੋਊਗਾ ਤੇ ਖਣ ਕੇ ਖਾਣ ਪਕਾਉਣਗੀਆਂ ਉਹਨਾਂ ਉਤਰਾ ਕੀ ਕਰਨਾ ਵਿਚਾਰੀਆਂ।
ਕਿਹਦਾ ਬਸ ਜੇ ਧੀਆਂ ਨੂੰ ਲਿਆ ਕੇ ਬਾਹਰੋਂ ਦੇਵਾਂਗੇ ਤੇ ਕਰਨਗੀਆਂ, ਤੇ ਜੇ ਬਾਹਰੋਂ ਲਿਆ ਕੇ ਨਾ ਹੀ ਦੇਵਾਂਗੇ ਤੇ ਕਿੱਥੋਂ ਕਰਨਗੀਆਂ?
ਭੈਣ, ਤੈਨੂੰ ਮਿਲੀ ਨੀ ਨੌਕਰੀ? ਤੂੰ ਤੇ ਜਾਂਦੀ ਸੀ ਨਾ ਉੱਥੇ?
ਨਹੀਂ।
ਕਿਉਂ, ਫਾਰਮ ਭਰੇ ਨਹੀਂ ਇਹਨਾਂ ਨੇ?
ਕਾਟ ਕਹਿ ਕਾਟ ਹੀ ਨੀ ਦਿੱਤਾ।
ਕਾਰਡ ਹੀ ਨੀ ਦਿੱਤਾ ਉਹਨਾਂ ਨੇ।
ਕਾਰਡ ਹੀ ਨਹੀਂ ਦਿੱਤਾ?
ਹਾਂਜੀ।
ਕੋਈ ਉਹਦਾ ਜਾ ਕੇ ਤੇ ਕੰਮ ਸਵਾਰੇ ਜਿਹੜਾ ਬਹੁਤਾ ਗਰੀਬ ਆ।
ਹਾਂਜੀ।
ਅਮੀਰਾਂ ਦਾ ਤਾਂ ਹਰ ਕੋਈ ਸਹੂਲਤ ਸਵਾਰਦਾ, ਗਰੀਬਾਂ ਦਾ ਸਵਾਰੇ ਤਾਂ ਪਤਾ ਫੇਰ ਲੱਗਦਾ ਵਾ।
ਹਾਂਜੀ।
ਹੁਣ ਕੀ ਹਾਲਤ ਆ, ਕੋਈ ਬੂਹਾ ਨਹੀਂ ਬਾਹਰ ਦਾ ਲੱਗਾ।
ਹਾਂਜੀ।
ਵੇਖ ਪਹਿਲੋਂ ਕੀ ਹਾਲਤ ਬਣੀ ਆ। ਇਸ ਤਰ੍ਹਾਂ ਪਿੱਛੇ ਦੁਨੀਆ ਇਸੇ ਤਰ੍ਹਾਂ ਰਹਿੰਦੀ ਸੀਗੀ।
ਹਾਂਜੀ।
ਤੇ ਪਰ ਇਹ ਗੱਲ ਆ ਕਿ ਹੁਣ ਜਿਹੜੀਆਂ ਸਹੂਲਤਾਂ ਚੱਲੀਆਂ ਨੇ, ਉਹ ਸਹੂਲਤਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ।
ਨਾ ਨਾ, ਇੱਥੇ ਤੇ ਕਿਤੇ ਸੌ ਦੀ ਲੋੜ ਹੋਵੇ ਤੇ ਉਹ ਨੀ ਕੋਈ ਦਿੰਦਾ ਤੇ।
ਨਹੀਂ ਨਾ, ਫਿਰ ਇਹ ਗਲਤ ਗੱਲ ਆ।
ਹਾਂ।